24 25 ਦੀ ਰਾਤ ਨੂੰ ਥਾਣਾ ਕੋਟੀ ਸਖਾਂਚੋਂ ਦੋ ਵਿਅਕਤੀ ਜੋ ਐਫਆਰ ਨੰਬਰ 84 ਬਟਾ 2025 ਦੇ ਵਿੱਚ ਐਨਡੀਪੀਐਸ ਐਕਟ ਦੇ ਮਕਦਮੇ ਵਿੱਚ ਬੰਧਾਵਾਲਾ ਸੀਗੇ ਇਹ ਰਾਤ ਨੂੰ ਨੇਰੇ ਦਾ ਫਾਇਦਾ ਉਠਾ ਕੇ ਹਵਾਲਾ ਦੀ ਛੱਤ ਨੂੰ ਪਾੜ ਪਾ ਕੇ ਏਸਕੇਪ ਕਰ ਗਏ ਨੇ ਇਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਲੁੱਡਣ ਸਿੰਘ ਦੋਨੋਂ ਪਿੰਡ ਲਹਾਰਾ ਦੇ ਨੇ ਥਾਣਾ ਕੋਟੀ ਸਖਾਂਚ ਦੇ ਇਹਨਾਂ ਨੂੰ ਜਿਹੜਾ ਬਲਜੀਤ ਸਿੰਘ ਅਤੇ ਪੰਜ ਪੁਰਾਣੇ ਮਕਦਮੇ ਨੇ ਜਿੰਨਾਂ 'ਚ ਤਿੰਨ ਚਿਹਰੇ ਸਜ਼ਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਪਰਚਾ ਇਹ ਸਾਰਾ ਹਵਾਲਾ ਦੀ ਛਾਪੜੀ ਕੱਚੀ ਦੀ ਹਾਂਜੀ ਇਹ ਐਡਵਾਂਟੇਜ ਲੈ ਕੇ ਰਾਤ ਹਨੇਰੀ ਹਵਾ ਹਨੇਰੀ ਬਹੁਤ ਸੀਗੀ ਉਹਦੀ ਐਡਵਾਂਟੇਜ ਲੈ ਕੇ ਏਸਕੇਪ ਕਰ ਗਏ ਨੇ ਅਸੀਂ ਵਕਫਾ ਵਕਟੀਮਾ ਬਣਾ ਦਿਤੀਆਂ ਨੇ ਤੇ ਇਹਨਾਂ ਨੂੰ ਜਲਦ ਕਾਬੂ ਕਰ ਲਿੱਤਾ ਗਿਆ ਤੇ ਸਰ ਸੀਸੀਟੀਵੀ ਲੱਗੀ ਹੋਈ ਹੈ ਤੁਹਾਨੂੰ ਲੱਗਾ ਕਿ ਕਿਵੇਂ ਹਾਂਜੀ ਕੁਝ ਲੀਡਸ ਮਿਲੀਆਂ ਤਾਂ ਹੀ ਮੈਂ ਕਿਹਾ ਵੀ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗਾ ਤੇ ਤੁਹਾਨੂੰ ਫੇਰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਇਹਨਾਂ ਦਾ ਇਹਨਾਂ ਤੋਂ ਫ੍ਰੈਂਡੀ ਪੀਐਸ ਤੇ ਕੀ ਕੀ ਰਿਕਵਰੀ ਹੋਈ ਚੁਕਾ ਹੈ ਜੋ ਪ੍ਰੈਜ਼ੈਂਟ ਮਕਦਮਾ ਹੈ ਜੀ ਇਹ 23 ਤਰੀਕ ਨੂੰ ਦਰਜ ਹੋਇਆ ਸੀ ਇਹਨਾਂ ਕੋਲੋਂ 80 ਖੁਲੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਸੀ ਇਹਨਾਂ ਦੀਆਂ ਫੋਟੋਸ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ ਇਹਨਾਂ ਨੂੰ ਕਾਈਂਡਲੀ ਪਬਲਿਸੀਸਾਈਜ਼ ਵੀ ਕਰੋ ਤਾਂ ਕਿ ਇਹਨਾਂ ਨੂੰ ਛੜਨ ਵਿੱਚ ਮਦਦ ਸਰ ਰਮਾਂਟਿਕ ਸੀ ਰੈਂਜ ਹਾਂਜੀ 2 ਦਿਨ ਦਾ ਪੁਲਸ ਰਮਾਂਟਿਕ ਜੀ ਸਰ ਮਾਮਲਾ ਦਰਜ ਕੀਤਾ ਗਿਆ ਹੈ ਨਾ ਹਾਂਜੀ ਇਹ ਸਿਨਸੀਡਰ ਦਾ ਵੀ ਕੇਸ ਰਜਿਸਟਰ ਹੋ ਰਿਹਾ ਹੈ ਅੰਡਰਪ੍ਰੋਸ ਸੋ ਇਹਨਾਂ ਨੇ ਦੱਸਿਆ ਵੀ ਉਹ 80 ਨਿਸ਼ੀਰ ਗੋਲੀਆਂ ਇਹਨਾਂ ਨੇ ਕਿ ਥੁਲਿਆਂਦੀਆਂ ਸੀਗੀਆਂ ਉਹ ਸੈਪਰੇਟ ਪੋਰਟਲ ਡਿਟੇਲਸ ਉਹਦੀਆਂ ਤੁਹਾਡ ਨਾਲ ਸ਼ੇਅਰ ਕਰ। 24-25 ਦੀ ਰਾਤ ਨੂੰ ਫਾਣਾ ਕੋਟੀ ਸਖਾਂ ਚੋਂ ਦੋ ਵਿਅਕਤੀ ਜੋ ਐਫਆਰ ਨੰਬਰ 84 ਬਟਾ 2025 ਦੇ ਵਿੱਚ ਐਨਡੀਪੀਐਸ ਐਕਟ ਦੇ ਮੁਕਦਮੇ ਵਿੱਚ ਬੰਧਵਾਲਾ ਸੀਗੇ। ਇਹ ਰਾਤ ਨੂੰ ਨੇਰੇ ਦਾ ਫਾਇਦਾ ਉਠਾ ਕੇ ਹਵਾਲਾ ਦੀ ਛੱਤ ਨੂੰ ਪਾੜ ਪਾ ਕੇ ਇਸਕੇਪ ਕਰ ਗਏ ਨੇ। ਇਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਲੁੱਡਣ ਸਿੰਘ ਦੋਨੋਂ ਪਿੰਡ ਲਹਾਰਾ ਦੇ ਨੇ ਥਾਣਾ ਕੌਟੀ ਸਿਕਾਉਂ ਦੇ ਇਹਨਾਂ ਨੂੰ ਜਿਹੜਾ ਬਲਜੀਤ ਸਿੰਘ ਤੇ ਪੰਜ ਪੁਰਾਣੇ ਮਕਦਮੇ ਨੇ ਜਿਨ੍ਹਾਂ ਚ ਤਿੰਨ ਚਿਹੇ ਸਜ਼ਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਪਰਚਾ ਇਸਰ ਹਵਾਲਾ ਦੀ ਛਤਰੀ ਦੀ ਕੱਚੀ ਦੀ ਹਾਂਜੀ ਇਹ ਐਡਵਾਂਟੇਜ ਲੈ ਕੇ ਰਾਤ ਹਨੇਰੀ ਹਵਾ ਹਨੇਰੀ ਬਹੁਤ ਸੀ ਉਹਦੀ ਐਡਵਾਂਟੇਜ ਲੈ ਕੇ ਐਸਕੇਪ ਕਰ ਗਏ ਨੇ ਅਸੀਂ ਵਕਫਾਕ ਟੀਮਾਂ ਬਣਾ ਦਿਤੀਆਂ ਨੇ ਤੇ ਇਹਨਾਂ ਨੂੰ ਜਲਦ ਕਾਬੂ ਕਰ ਲਿੱਤਾ ਗਿਆ ਤਾਂ ਸਾਰਾ ਸੀਸੀਟੀਵੀ ਲੱਗੇ ਹੋਏ ਆ ਤੇ ਛੋਟਾ ਲੱਗਾ ਕਿ ਕਿਵੇਂ ਹਾਂਜੀ ਕੁਝ ਲੀਡਸ ਮਿਲੀਆਂ ਤਾਂ ਹੀ ਮੈਂ ਕਿਹਾ ਵੀ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗੇ ਤੇ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿੰਨੀਆਂ ਇਹਨਾਂ ਤੋਂ ਫ੍ਰੈਂਡੀ ਪੀਐਸ ਤੇ ਕੀ ਕੀ ਰਿਕਵਰੀ ਹੋਈ ਚੁੱਕਾ ਹੈ ਜੋ ਪ੍ਰੈਜ਼ੈਂਟ ਮੁਕਦਮਾ ਜਿਹੜਾ 23 ਤਰੀਕ ਨੂੰ ਦਰਜ ਹੋਇਆ ਸੀ ਇਹਨਾਂ ਕੋਲੋਂ 80 ਖੁੱਲੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਸੀ ਇਹਨਾਂ ਦੀਆਂ ਫੋਟੋਸ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ ਇਹਨਾਂ ਨੂੰ ਕਾਈਂਡਲੀ ਪਬਲਿਸ਼ਾਈਜ਼ ਵੀ ਕਰੋ ਤਾਂ ਕਿ ਇਹਨਾਂ ਨੂੰ ਛੜਨ ਵਿੱਚ ਮਦਦ ਸਰ ਰਮਾਂਟੇ ਸੀ ਗੇਂਜ ਹਾਂਜੀ 2 ਦਿਨ ਦਾ ਪੁਲਸ ਰਮਾਂਟੇ ਸੀ ਸਰ ਮਾਮ ਹਾਂਜੀ ਇਹ ਇਨਸੀਡੈਂਟ ਦਾ ਵੀ ਕੇਸ ਰਜਿਸਟਰ ਹੋ ਰਿਹਾ ਐ ਅੰਡਰ ਪ੍ਰੋਸੈਸ ਸਰ ਇਹਨਾਂ ਨੇ ਦੱਸਿਆ ਵੀ ਉਹ 80 ਨਿਸ਼ੀਰੀ ਦੇ ਗੋਲੀਆਂ ਇਹਨਾਂ ਨੇ ਕਿ ਥੁਲੇ ਹੰਦੀਆਂ ਸੀਗੀਆਂ ਉਹ ਸੈਪਰੇਟ ਪੋਰਟਲ ਡਿਟੇਲਸ ਉਹਦੀਆਂ ਤੁਹਾਡੇ ਨਾਲ ਸ਼ੇਅਰ ਕਰ ਅ 24 25 ਦੀ ਰਾਤ ਨੂੰ ਫਾਣਾ ਕੋਟੀ ਸਖਾਂ ਚੋਂ ਦੋ ਵਿਅਕਤੀ ਜੋ ਐਫ ਆਰ ਨੰਬਰ 84 ਬਟਾ 2025 ਦੇ ਵਿੱਚ ਐਨ ਡੀ ਪੀ ਐਸ ਐਕਟ ਦੇ ਮੁਕਦਮੇ ਵਿੱਚ ਬੰਧਾ ਹੋਰ ਲੱਗੇ ਇਹ ਰਾਤ ਨੂੰ ਨੇਰੇ ਦਾ ਫਾਇਦਾ ਉਠਾ ਕੇ ਹਵਾਲਾ ਦੀ ਛਤ ਨੂੰ ਪਾੜ ਪਾ ਕੇ ਏਸਕੇਪ ਕਰ ਗਏ ਨੇ ਨਾਮ ਹੈਗਾ ਬਲਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਲੁੱਡਣ ਸਿੰਘ ਦੋਨੋਂ ਪਿੰਡ ਲਹਾਰਾ ਦੇ ਨੇ ਥਾਣਾ ਕੋਟੀ ਸਿਕਾਉਂ ਦੇ ਇਹਨਾਂ ਨੂੰ ਜਿਹੜਾ ਬਲਜੀਤ ਸਿੰਘ ਅਤੇ ਪੰਜ ਪੁਰਾਣੇ ਮਕਦਮੇ ਨੇ ਜਿਨ੍ਹਾਂ ਚ ਤਿੰਨ ਚਿਹੇ ਸਜ਼ਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਪਰਚਾ ਇਸਰ ਹਵਾਲਾ ਦੀ ਛਤ ਜਿਹੜੀ ਕੱਚੀ ਦੀ ਹਾਂਜੀ ਇਹ ਐਡਵਾਂਟੇਜ ਲੈ ਕੇ ਰਾਤ ਨੇਰੀ ਹਵਾ ਹਨੇਰੀ ਬਹੁਤ ਸੀ ਉਹਦੀ ਐਡਵਾਂਟੇਜ ਲੈ ਕੇ ਐਸਕੇਪ ਕਰ ਗਏ ਨੇ ਅਸੀਂ ਵਕਫਾ ਵਕਟੀਮਾ ਬਣਾ ਦਿਤੀਆਂ ਨੇ ਤੇ ਇਹਨਾਂ ਨੂੰ ਜਲਦ ਕਾਬੂ ਕਰ ਲੱਪਾ ਗਏ ਤੇ ਸਰ ਸੀਸੀਟੀਵੀ ਲੱਗੀ ਹੋਈ ਹੈ ਪਤਾ ਲੱਗਾ ਕਿ ਕਿਵੇਂ ਹਾਂਜੀ ਕੁਝ ਲੀਡਸ ਮਿਲੀਆਂ ਤਾਂ ਹੀ ਮੈਂ ਕਿਹਾ ਵੀ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗੇ ਤੇ ਤੁਹਾਨੂੰ ਫੇਰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ ਇੰਨਿਆਂ ਇਹਨਾਂ ਤੋਂ ਫਿਰ ਐਨਡੀਪੀਐਸ ਤੇ ਕੀ ਕੀ ਰਿਕਵਰੀ ਹੋਈ ਚੁੱਕਾ ਹੈ ਜੋ ਪ੍ਰੈਜ਼ੈਂਟ ਮੁਕਦਮਾ ਹੈ ਜੀ ਇਹ 23 ਤਰੀਕ ਨੂੰ ਦਰਜ ਹੋਇਆ ਸੀ ਇਹਨਾਂ ਕੋਲੋਂ 80 ਖੁੱਲੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਸੀ ਜੀ ਇਹਨਾਂ ਦੀਆਂ ਫੋਟੋਸ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਆ ਇਹਨਾਂ ਨੂੰ ਕਾਈਂਡਲੀ ਪਬਲਿਸ਼ਾਈਜ਼ ਵੀ ਕਰੋ ਤਾਂ ਕਿ ਇਹਨਾਂ ਨੂੰ ਫੜਨ ਵਿੱਚ ਮਦਦ ਸਰ ਰੋਮਾਂਟਿਕ ਸੀਰੀਜ਼ ਹਾਂਜੀ 2 ਦਿਨ ਦਾ ਪੂਰਾ ਰੋਮਾਂਟਿਕ ਸੀ ਸਰ ਉਹ ਮਾਮਲਾ ਦਰਜ ਕੀਤਾ ਗਿਆ ਹੈ ਨਾ ਹਾਂਜੀ ਇਹ ਇਨਸੀਡੈਂਟ ਦਾ ਵੀ ਕੇਸ ਰਜਿਸਟਰ ਹੋ ਰਿਹਾ ਹੈ ਐਂਡ ਅੰਡਰ ਪ੍ਰੋਸੈਸ ਸਰ ਇਹਨਾਂ ਨੇ ਦੱਸਿਆ ਵੀ ਉਹ 80 ਮਿਲੀਗ੍ਰਾਮ ਦੀਆਂ ਗੋਲੀਆਂ ਇਹਨਾਂ ਨੇ ਕਿਥੋਂ ਲੈਂਦੀਆਂ ਸੀਗੀਆਂ ਉਹ ਸੈਪਰੇਟ ਪੋਰਟਲ ਡਿਟੇਲਸ ਉਹਦੀਆਂ ਤੁਹਾਡੇ ਨਾਲ ਸ਼ੇਅਰ ਕਰ